ਹਾਂਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਤੇ। ਤੇ ਅੱਜ ਆਪਾਂ ਫਿਰ ਜਾਣਾ ਮੋਗੇ, ਪਰ ਜਾਣਾ ਲੇਟ ਆ ਕਿਉਂਕਿ ਰਾਤ ਸਾਢੇ ਗਿਆਰਾਂ ਵਜੇ ਘਰੇ ਵੜਿਆ। ਤੇ ਆਪਣੇ ਕੋਲ ਆ ਚੁੱਕਾ ਜੀ ਅਰਮਾਨ ਸਿੰਘ ਮਾਨਾ। ਤੇ ਸੁਣਾ ਵੀ ਕੋਈ ਗੱਲਬਾਤ ਹੁਣ।
ਕੀ ਸੁਣਾਵਾਂ ਬਈ?
ਸੁਣਾ ਹੁਣ ਕੋਈ ਗੱਲਬਾਤ ਨਾ ਹੁਣ।
ਲਾਈਕ, ਸ਼ੇਅਰ, ਕਮੈਂਟ ਬਈ ਜ਼ਿਆਦਾ ਕਰਿਆ ਕਰੋ, ਨਾਲ Subscribe ਕਰ ਦੋ ਆ ਬੰਦੇ ਨੂੰ।
ਇਹਦੇ ਵਾਲੇ Subscribe ਕਰਨੇ ਆ ਆਪਾਂ, Subscribe ਬਾਅਦ ਚ ਕਰ ਲਿਓ।
ਹੂੰ ਹੂੰ ਮੈਂ ਛੁੱਟੀ ਮਾਰੀ ਹੈ ਜੀ ਸਕੂਲੋਂ ਕਿਉਂਕਿ ਮੈਂ ਦਵਾਈ ਲੈਣ ਜਾਣਾ।
ਬਹਾਨੇ ਤਾਂ ਇਹਦੇ ਕੋਲ ਨਾ ਘੜੇ ਪਏ ਆ, ਕੁਛ ਨਹੀਂ ਹੋਇਆ ਇਹਨੂੰ, ਚੰਗੇ ਭਲੇ ਛੁੱਟੀਆਂ ਕਰੀ ਜਾਂਦਾ, ਕੋਈ ਫਾਇਦਾ ਨਹੀਂ ਇਹਨੂੰ, ਐਵੇਂ ਪੜ੍ਹਾਈ ਜਾਂਦੇ ਇਹਨੂੰ। ਇਹਨੂੰ ਇੱਕ ਦਿਓ ਦਾਤੀ, ਇੱਕ ਦਿਓ ਕਹੀ, ਚੱਲ ਬਈ ਦਿਹਾੜੀ ਕਰਨ। ਮਿਸਤਰੀ ਨਾਲ ਲੈ ਕਰ ਦਿਹਾੜੀ ਪੰਜ ਸੌ ਮਿਲਦਾ
ਕੋਈ ਨਾ। ਆ ਬਈ ਜੀ ਮੇਰੇ ਜੀਜੇ ਦੀ ਗੱਡੀ ਹੈ ਜੀ, ਬਹੁਤ ਹੈ ਨਾ, ਇਹ ਮੋਡੀਫਾਈਡ ਪੂਰੀ ਕਰਾਈ ਵੀ ਹੈ। ਤੇ ਇਹਦੇ ਮਗਰ ਹੁਣ ਅੱਜ ਕੱਲ੍ਹ ਨੂੰ ਜਾਂ ਸਪੋਇਲਰ ਲਵਾ ਕੇ ਲਿਆਉਣਾ ਐਡਾ, ਤੇ ਨਾਲੇ ਕਾਲਾ ਰੰਗ ਕਰਾ ਕੇ ਲਿਆਉਣਾ। ਟਾਇਰ ਇਹਦੇ ਬਾਹਰ ਨੂੰ ਕੱਢ ਦੇਣੇ ਆਪਾਂ, ਛੱਬੀ ਇੰਚੀ ਪਾ ਦੇਣੇ ਟਾਇਰ ਇਹਦੇ। ਆਪਣਾ ਤੇ ਫੋਰਡ ਖੜਾ।
ਜੀ। ਨਵਾਂ ਬਲੌਗ ਆ ਚੁੱਕਿਆ ਜੀ Flop munde ਦਾ। ਤੇ ਆਪਾਂ ਚੱਲੇ ਆ ਹੁਣ ਜੀ ਦਵਾਈ ਦਵਾਉਣ ਬਾਪੂ ਨੂੰ, ਤੇ ਬਾਪੂ ਨਹੀਂ ਹੋ ਰਿਹਾ ਰੈਡੀ, ਆਪਾਂ ਰੈਡੀ ਆ ਤੇ ਬਸ ਚੱਲਦੇ ਆ ਫਿਰ। ਆਪਾਂ ਕਰਦੇ ਆ ਗੱਡੀ ਗਰਮ ਗੁਰਮ ਕਰਕੇ ਰੱਖਦੇ ਆ, ਉਦੋਂ ਨੂੰ ਬਾਪੂ ਰੈਡੀ ਹੋ ਜਾਊਗਾ ਤੇ ਫਿਰ ਚੱਲਦੇ ਆ ਆਪਾਂ ਦਵਾਈ ਦਵਾਉਣ। ਜਾਣਾ ਆਪਾਂ ਅੱਜ ਹਲਵਾਰੇ ਆ, ਔਰ ਉਹਨੂੰ ਗੱਡੀ ਗੁੱਡੀ ਗਰਮ ਹੋ ਜਾਊਗੀ ਤੇ ਫਿਰ ਚੱਲਦੇ ਆ ਆਪਾਂ ਹਲਵਾਰੇ। ਹੁਣ ਆਪਾਂ ਚੱਲੇ ਹਲਵਾਰੇ, ਬਾਪੂ ਹੁਣੀ ਆ ਚੁੱਕੇ ਨੇ ਤੇ ਹੁਣ ਆਪਾਂ ਚੱਲਦੇ ਆ ਹਲਵਾਰੇ। ਦਿਖਾਉਂਦੇ ਆ ਰਾਹ 'ਚ ਆਪਾਂ ਕਿਹੜੇ ਕਿਹੜੇ ਪਿੰਡਾਂ ਵਿੱਚ ਲੰਘ ਕੇ ਗਏ ਆ। ਮਿਲਦੇ ਆਂ ਜੀ ਹਲਵਾਰੇ ਜਾ ਕੇ। ਹਾਂਜੀ, ਆਪਾਂ ਪਹੁੰਚ ਚੁੱਕੇ ਆਂ ਜੀ ਗੁਰਦੁਆਰਾ ਮਹਿੰਤੀਆਣਾ ਸਾਹਿਬ ਕੋਲ।
ਇਹ ਹੈ ਜੀ ਪਿੰਡ ਮਾਣੂਕੇ ਸੰਧੂ। ਇਸ ਤੋਂ ਬਾਅਦ ਜਾਵਾਂਗੇ ਭੰਮੂਪੁਰਾ, ਉਸ ਤੋਂ ਬਾਅਦ ਚੀਮੇ, ਫੇਰ ਕਮਾਲਪੁਰਾ। ਆਪਾਂ ਪਹੁੰਚ ਚੁੱਕੇ ਹਾਂ ਜੀ ਹਲਵਾਰੇ ਆ ਤੇ ਬਾਪੂ ਜੀ ਗਏ ਆ ਦਵਾਈ ਲੈਣ। ਤੇ ਇਹ ਡਾਕਟਰ ਹੈਗਾ ਜੀ ਬੱਗਾ, ਐਮ ਐਚ ਬੱਗਾ ਕਲੀਨਿਕ ਵੱਜਦੀ ਹੈ ਜੀ, ਇਹ ਪੱਖੋਵਾਲ ਰੋਡ ਤੇ ਆ ਆਪਣੇ ਹਲਵਾਰਿਆਂ ਜਿਹੜਾ ਪੱਖੋਵਾਲ ਨੂੰ ਰੋਡ ਜਾਂਦਾ ਉੱਥੇ ਆ। ਬਸ ਇੱਥੋਂ ਦਵਾਈ ਲੈ ਕੇ ਵਾਪਸ ਫੇਰ ਪਿੰਡ ਚੱਲਾਂਗੇ।
ਗੁਰਦੁਆਰਾ ਵੀ ਦਿਖਾਇਆ।
ਖਜੂਰਾਂ ਦੇ ਬੂਟੇ ਬਹੁਤ ਆ ਇੱਥੇ। ਉੱਥੇ ਫਿਰ ਫੋਟੋਆਂ ਕਰਨ ਆਏ, ਉੱਥੇ ਕਿਹੜਾ ਖਜੂਰਾਂ ਦਾ ਬੂਟਾ ਦੇਣਾ ਹੈ।
ਨਹਿਰ ਵਿਖਾ ਦੇ ਨਹਿਰ। ਹੋਰ ਸ਼ੱਕ।
ਨਹਿਰ ਦੇਖ ਲਓ ਬਾਈ ਜੀ ਨੇ ਛਾਲ ਮਾਰਨੀ ਆ, ਪਾਣੀ ਵਾਧੂ ਆਉਣਾ।
ਇੱਧਰ ਨੂੰ ਹੀ ਗਾ।
ਔਰ ਇਹਨਾਂ ਦਾ ਪ੍ਰੀ ਵੈਡਿੰਗ ਵਾਲਾ
ਬੜਾ ਡੂੰਘਾ ਜਿਹਾ ਥਾਂ ਆ ਗਿਆ ਨਾ।
ਸੋਹਣਾ ਬਹੁਤ ਬਣਾਇਆ ਇਹਨਾਂ ਨੇ, ਡੂੰਘੇ ਥਾਂ ਨੂੰ ਕੀ ਹੁੰਦਾ। ਹੁਣ ਆਪਾਂ ਚੱਲੇ ਆਪਣੇ ਯਾਰ ਸੁੱਖ ਕੋਲੇ, ਜਿਹਦਾ ਕਿ ਚੈਨਲ Flop munde ਦੇ ਨਾਂ ਤੇ ਆ, ਤੇ ਆਪਾਂ ਹੁਣ ਉਹਦੇ ਕੋਲ ਚੱਲੇ ਆ ਤੇ ਚੱਲ ਕੇ ਮਿਲਦੇ ਆ। ਅੱਜ ਮੌਕਾ ਮਸਾਂ ਹੀ ਮਿਲਿਆ ਉਹਨੂੰ ਮਿਲਣ ਦਾ ਵੀ। ਯੂਟਿਊਬਰ। ਹਾਂਜੀ, ਆਪਣਾ ਆ ਚੁੱਕਿਆ ਜੀ Flop munde. ਹੂੰ ਕਿਵੇਂ ਆ? ਮਿਲਣਾ ਰਹਿ ਗਿਆ ਕੰਜਰ ਦਾ।
ਆਈ ਆ ਬਾਈ, ਹੋਰ ਠੀਕ ਠਾਕ ਆ?
ਜਮਾਂ ਐਨ।
ਹੋਰ ਕੀ ਬਣਦਾ?
ਬਲੌਗ ਤੇ ਬਲੌਗ ਠਾ ਬਲੌਗ ਆਉਣਗੇ।
ਦੋਵੇਂ ਪਾਸੇ ਵਲੌਗ ਹੀ ਵਲੌਗ ਹੋਏ ਪਏ ਆ।
ਹੋਰ ਹੋਰ ਸੁਣਾ।
ਠੀਕ ਹੈ, ਵਧੀਆ।
ਕੋਈ ਨਵੀਂ? ਹਾਂਜੀ, ਮੈਂ ਤੇ ਆ ਮੇਰੇ ਨਾਲ ਮੇਰਾ ਯਾਰ Flop munde ਦਾ ਚੈਨਲ ਆ, Subscribe ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਤੇ ਇੱਕ ਇਹ ਤੋਂ ਨਾ ਜਦੋਂ ਇਹਦੀਆਂ ਮੂਲੀਆਂ ਆਉਂਦੀਆਂ ਤੇ ਖਰੀਦ ਕੇ ਲੈ ਜਾਓ, ਬੰਦੇ ਨੇ ਚਾਰ ਕਿੱਲੇ ਮੂਲੀਆਂ ਦੇ ਲਾਏ ਆ। ਪਾਲਕ ਤਾਂ ਭਾਵੇਂ ਰੋਜ਼ ਵੱਢ ਕੇ ਲੈ ਜਾਇਆ ਕਰੋ, ਪੂਰੀ ਸਿਰਾ।
ਇੱਕ ਬਈ ਆਪਾਂ ਸੱਚ ਹੋਰ ਗੱਲ ਆ, ਆਪਾਂ ਲਾਉਣੀ ਆ ਹੁਣ ਝੋਨਾ ਵੱਢ ਕੇ ਬਰੋਕਲੀ, ਤੇ ਜਿਹੜੇ ਮੇਰੇ ਵੀਰ ਜਿਮ ਵਾਲੇ ਆ, ਆਪਾਂ ਬਸ ਉਦੋਂ ਆਪਾਂ ਵੀਡੀਓ ਪਾ ਦੇਣੀ ਆ ਆਪਾਂ ਬਾਈ ਦੇ ਚੈਨਲ ਤੇ, ਤੇ ਉਦੋਂ ਫਿਰ ਆਪਾਂ ਬਰੋਕਲੀ ਗੋਭੀ ਵੇਚਿਆ ਕਰਾਂਗੇ ਬਾਈ, ਨਾਲੇ ਬਿਨਾਂ ਰੇਹ ਸਪਰੇ ਤੋਂ ਕਰਾਂਗੇ ਤਿਆਰ।
ਨਾਈ ਧੋਈ ਚੱਲੀ ਜਾਂਦੀ ਆ ਗੱਡੀ ਤੇ ਸਕੂਟਰੀ, ਹੁਣ ਮੋਟਰਸਾਈਕਲ ਰਹਿ ਗਿਆ, ਧੋਤਾ ਜਾਊ ਉਹ ਵੀ ਬਾ ਹੁਣ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ Subscribe ਕਰਿਓ ਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ। ਤੇ ਮਿਲਦੇ ਆਂ ਫਿਰ ਕੱਲ ਨੂੰ ਇੱਕ ਨਵੇਂ ਹੋਰ ਵਲੌਗ।
Yeah.